ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਕਿਸ ਸੰਬੰਧ ਵਿੱਚ ਸੱਦੀ ਗਈ ਹੈ ਜੀ?
ਇੱਦਾਂ ਆ ਵੀ ਆਪਣੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਜਿਹੜਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਆ, ਉਹਦੇ ਰਿਗਾਰਡਿੰਗ ਅਸੀਂ ਨਾਕਾਬੰਦੀ ਕੱਲ੍ਹ ਕੀਤੀ ਹੋਈ ਸੀ ਆਪਣੇ ਕਚਹਿਰੀਆਂ ਚੌਕ, ਜਿਸ ਦੇ ਵਿੱਚ ਏਐਸਆਈ ਕੁਮਾਰ ਸਿੰਘ ਤੇ ਸਮੁੱਚੀ ਟੀਮ ਨੇ ਜਿਹੜਾ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ ਤੇ ਨਾਲ ਐਸਐਚਓ ਸਿਟੀ ਦੀ ਟੀਮ ਸੀ। ਤੇ ਉਸ ਦੌਰਾਨ ਸਾਨੂੰ ਇੱਕ ਅ, ਗੱਡੀਆਂ ਦੀ ਜਿਹੜੀ ਚੈਕਿੰਗ ਆ, ਉਹਦੇ ਵਿੱਚ ਡਿੱਗੀ ਵਿੱਚ ਜਾਂ ਕੋਈ ਸ਼ੱਕੀ ਸਮਾਨ ਲੱਗਦਾ ਜਾਂ ਕੋਈ ਹੋਰ ਵਹੀਕਲ ਹੈਗੇ ਆ, ਟੂ ਵੀਲਰ ਹੈਗੇ ਜਿਨ੍ਹਾਂ ਦੇ ਵਿਦਆਊਟ ਨੰਬਰ ਆ, ਟ੍ਰਿਪਲ ਰਾਈਡਿੰਗ ਆ, ਇੱਦਾਂ ਦਾ ਕੋਈ ਅਫੈਂਸ ਹੈਗੇ, ਉਹਦੇ ਰਿਗਾਰਡਿੰਗ ਅਸੀਂ ਚੈਕਿੰਗ ਕਰਦੇ ਸੀ। ਤੇ ਕੱਲ੍ਹ ਵਕਤ ਸ਼ਾਮੀ ਚਾਰ ਕੁ ਵਜੇ ਸਾਨੂੰ ਇੱਕ ਜਿਹੜੀ ਗੱਡੀ ਜਿਹੜੀ ਮਿਲੀ ਵਰਨਾ ਕਾਰ, ਜਿਹਦਾ ਨੰਬਰ ਸੀਗਾ ਆਪਣੇ ਜ਼ੀਰੋ ਛੇ A B zero zero ਇਕਿਆਸੀ। ਤੇ ਉਹਦੇ ਵਿੱਚ ਜਿਹੜੇ ਕਿ ਅਸੀਂ ਗੱਡੀ ਰੋਕੀ, ਗੱਡੀ ਦੇ ਵਿੱਚ ਜਿਹੜਾ ਕਿ ਅ, ਉਹਨਾਂ ਨੇ ਗੱਡੀ ਭਜਾ ਲਈ ਤੇ ਗੱਡੀ ਭਜਾਉਣ ਤੋਂ ਬਾਅਦ ਸਾਡੇ ਟੀਮ ਨੇ ਜਿਹੜਾ ਕਿ ਪਿੱਛਾ ਕੀਤਾ ਤੇ ਉਹ ਅ, ਬਾਜ਼ਾਰ ਵਿੱਚ ਰਸ਼ ਜ਼ਿਆਦਾ ਹੋਣ ਕਰਕੇ ਤੇ ਉਹ ਅ, ਭੱਜਣ 'ਚ ਕਾਮਯਾਬ ਹੋ ਗਏ। ਤੇ ਅਸੀਂ ਅ, ਕਾਫੀ ਕੋਸ਼ਿਸ਼ ਕੀਤੀ, ਪਰ ਬਾਜ਼ਾਰ 'ਚ ਰਸ਼ ਹੋਣ ਕਰਕੇ ਉਹ ਅੱਗੇ ਪਿੱਛੇ ਹੋ ਗਏ। ਤੇ ਜਦੋਂ ਅਸੀਂ ਮਾਨਯੋਗ ਸੀਨੀਅਰ ਅਫਸਰਾਂ ਨੂੰ ਇਹਦੇ ਬਾਰੇ ਦੱਸਿਆ ਗਿਆ ਤੇ ਜੋ ਇਹਦੀ ਗੱਡੀ ਦੀ ਤਲਾਸ਼ੀ ਲਈ ਗਈ ਤੇ ਗੱਡੀ ਵਿੱਚ ਜਿਹੜਾ ਕਿ ਅ, ਕੈਸ਼ ਲਗਭਗ ਚਾਲੀ ਚਾਲੀ ਲੱਖ ਪੱਚੀ ਹਜ਼ਾਰ ਅੱਠ ਸੌ ਪੰਜਾਹ ਰੁਪਏ ਜਿਹੜੇ ਕਿ ਪਾਏ ਗਏ। ਔਰ ਜਿਹੜੀ ਇਹ ਗੱਡੀ ਅਸੀਂ ਇੱਕ ਸੌ ਦੋ ਸੀ ਆਰ ਪੀ ਸੀ ਤਹਿਤ ਜਿਹੜੀ ਗੱਡੀ ਥਾਣਾ ਵਿੱਚ ਬੰਦ ਕੀਤੀ ਗਈ ਆ। ਤੇ ਬਾਕੀ ਜਿਹੜੇ ਇਹਦੇ ਗੱਡੀ ਦੇ ਵਿੱਚ ਜਿਹੜਾ ਅ, ਗੱਡੀ ਦੇ ਵਿੱਚ ਜਿਹੜੇ ਅ, ਮਾਲਕ ਆ, ਉਹਦਾ ਜਤਿਸ਼ ਗਰੋਵਰ ਪੁੱਤਰ ਰਮੇਸ਼ ਕੁਮਾਰ ਗਰੋਵਰ, ਵਾਸੀ ਮੁਹੱਲਾ ਬੁੱਧਵਾਸ, ਤੇ ਦੂਸਰਾ ਲੜਕਾ ਹੈਗਾ ਆਪਣੇ ਅ, ਜਗੇਸ਼ ਕੁਮਾਰ ਪੁੱਤਰ ਰਾਮ ਕੁਮਾਰ, ਇਹ ਵਾਸੀ ਅੱਠ ਅ, ਨੰਬਰ ਵਾਰਡ ਰਾਮਦਾਸ ਨਗਰ ਫਿਰੋਜ਼ਪੁਰ ਦੇ ਹੈਗੇ ਆ। ਤੇ ਇੱਕ ਰੋਹਿਤ ਸਨੀ ਪੁੱਤਰ ਰਮਨ ਸੇਠੀ ਵਾਸੀ ਫਿਰੋਜ਼ਪੁਰ ਹੈ। ਤੇ ਇਹ ਇਹਨਾਂ ਦਾ ਗੱਡੀ ਦੇ ਜਿਹੜੇ ਅਸੀਂ ਵਾਹਨ ਐਕਟ ਤੇ ਪਾ ਕੇ ਗੱਡੀ ਦੇ ਜਿਹੜਾ ਐਡਰੈਸ ਵਗੈਰਾ ਆਇਆ ਇਹਨਾਂ ਦਾ ਆਇਆ, ਇਹ ਤਿੰਨ ਵਿਅਕਤੀ ਸਨ। ਤੇ ਬਾਕੀ ਅਸੀਂ ਇਨਕਮ ਟੈਕਸ ਜਿਹੜੀ ਅਫਸਰ ਹੈ ਆਪਣੇ ਸਾਡੇ, ਉਹਨਾਂ ਨੂੰ ਅਸੀਂ ਇਨਫੋਰਮ ਕਰ ਦਿੱਤਾ ਹੈ ਟੀਮ ਨੂੰ, ਤੇ ਉਹ ਆਉਣਗੇ, ਬਾਕੀ ਉਹ ਅਗਲੀ ਅ, ਜਿਹੜਾ ਕਿ ਕਾਰਵਾਈ ਉਹ ਕਰਨਗੇ।
ਕਿੱਧਰੋਂ ਆ ਰਹੇ ਸੀ ਜੀ ਇਹ?
ਇਹ ਆਪਣੇ ਇੱਧਰੋਂ ਮੋਗਾ ਸਾਈਡ ਤੋਂ ਆ ਰਹੇ ਸੀ।
ਇਹ ਗੱਡੀ 'ਚ ਤਿੰਨ ਜਣੇ ਸਵਾਰ ਸੀਗੇ ਜੀ?
ਤੇ ਚੌਂਕ
ਹਾਂਜੀ, ਤਿੰਨ ਤਿੰਨ ਜਣੇ ਸਵਾਰ ਸੀ, ਹਾਂਜੀ।
ਤਿੰਨ ਜਣੇ ਸਵਾਰ ਸੀਗੇ ਜੀ? ਇਹ ਫੜੇ ਕਿੰਨੇ ਗਏ ਜੀ ਤੇ ਕਿੰਨੇ ਭੱਜ ਗਏ?
ਇਹਦੇ ਵਿੱਚ ਇੱਦਾਂ ਸੀ, ਜਦੋਂ ਗੱਡੀ ਅ, ਅਸੀਂ ਰੁਕਣ ਦਾ ਇਸ਼ਾਰਾ ਕੀਤਾ ਇਹਨਾਂ ਨੇ ਟੀਮ ਨੇ, ਤੇ ਉਹ ਗੱਡੀ ਅ, ਭਜਾ ਕੇ ਲੈ ਗਿਆ। ਮਗਰ ਜਦੋਂ ਸਾਡੀ ਟੀਮ ਗਈ ਤੇ ਜਦੋਂ ਇਹਨਾਂ ਨੇ ਆਪਣੀ ਗੱਡੀ ਅ, ਅ, ਕੱਢੀ ਤੇ ਉਹਦੇ ਵਿੱਚ ਥੋੜ੍ਹਾ ਟਾਈਮ ਪੈ ਗਿਆ, ਤੇ ਉਹ ਗੱਡੀ ਅੱਗੇ ਅ, ਸਿੱਧਵਾਂ ਬੇਟ ਵੱਲ ਨੂੰ ਲਿਜਾ ਕੇ ਗੱਡੀ ਉਹਨਾਂ ਰੋਡ ਤੇ ਲਾ ਕੇ ਤੇ ਭੱਜਣ 'ਚ ਕਾਮਯਾਬ, ਗੱਡੀ ਛੱਡ ਕੇ ਭੱਜ ਗਿਆ।
ਗੱਡੀ ਛੱਡ ਕੇ ਭੱਜ ਗਏ।
ਹਾਂਜੀ।
ਕੋਈ ਪਤਾ ਲੱਗਿਆ ਜੀ ਉਹਨਾਂ ਦਾ ਕੋਈ ਵੀ ਕਿੱਥੋਂ ਪੈਸਾ ਆਇਆ ਸੀ ਜਾਂ ਕੋਈ ਉਹਦੇ ਬਾਰੇ ਹੋਈ ਜਾਣਕਾਰੀ?
ਇਹਦੇ ਬਾਰੇ ਅ, ਉਹਨਾਂ ਨਾਲ ਜਿੱਦਾਂ ਮੰਨ ਲਓ ਟਾਈ ਅਪ ਅਸੀਂ ਕਰ ਰਹੇ ਹਾਂ ਤੇ ਉਹ ਆਪਣਾ ਜੋ ਵੀ ਬੈਂਕ ਦੇ ਡਾਕੂਮੈਂਟਸ ਵਗੈਰਾ ਦੇਣਗੇ, ਉਹ ਇਨਕਮ ਟੈਕਸ ਦਫ਼ਤਰ ਵਾਲਿਆਂ ਨੂੰ ਅ, ਮੁਹੱਈਆ ਕਰਾ ਦੇਣਗੇ। ਅਗਰ ਉਹਨਾਂ ਦੇ ਇਹ ਪੈਸੇ ਜਿਹੜੇ ਬਿਲਕੁਲ ਸਹੀ ਆ ਤੇ ਉਹਨਾਂ ਦਾ ਪ੍ਰੂਫ ਹੈਗਾ, ਤੇ ਉਹ ਪੈਸੇ ਇਨਕਮ ਟੈਕਸ ਜੋ ਐਜ਼ ਐਜ਼ ਪਰ ਲਾਅ ਆ ਤੇ ਉਹ ਰਿਲੀਜ਼ ਕਰ ਦੇਣਗੇ।
ਭੱਜਣ ਦਾ ਕਾਰਨ ਪਤਾ ਲੱਗਿਆ ਜੀ, ਭੱਜੇ ਕਿਉਂ ਜੀ?
ਭੱਜਣ ਦਾ ਕਾਰਨ ਅ, ਅਸੀਂ ਪਤਾ ਕਰਾਂਗੇ, ਇਨਵੈਸਟੀਗੇਸ਼ਨ ਕਰਾਂਗੇ ਜੀ ਵੀ ਭੱਜਣ ਦਾ ਕਾਰਨ ਕੀ ਆ। ਉਹ ਅਸੀਂ ਉਹਨਾਂ ਨੂੰ ਰੇਡ ਵਗੈਰਾ ਕਰਾਂਗੇ, ਬੁਲਾਵਾਂਗੇ ਉਹਨਾਂ ਨੂੰ, ਕਾਲ ਕਰਾਂਗੇ।
ਉਹ ਕੀ ਕੀ ਕਰਨ ਲੈ ਕੇ ਜਾ ਰਹੇ ਸੀ ਪੈਸਾ ਜੀ? ਉਹ ਜੋ ਫੜਿਆ ਗਿਆ ਦੋਸ਼ੀ, ਉਹਨੂੰ ਕੀ ਪੁੱਛਤਾਛ ਕੀ ਪਤਾ ਲੱਗਿਆ?